ਤੇ ਉੱਥੇ ਹੀ ਇੰਡੀਆ ਨਿਊਜ਼ ਦੀ ਮੰਤਰੀ ਅਮਨ ਅਰੋੜਾ ਦੇ ਨਾਲ ਵੀ ਖਾਸ ਗੱਲਬਾਤ ਹੋਈ ਹੈ। ਆਮ ਆਦਮੀ ਪਾਰਟੀ ਤੇਰਾਂ ਸੀਟਾਂ ਤੇ ਲੜੇਗੀ ਲੋਕ ਸਭਾ ਚੋਣ, ਤੇਰਾਂ ਸੀਟਾਂ ਜਿੱਤੇਗੀ ਵੀ ਅਮਨ ਅਰੋੜਾ ਨੇ ਕਿਹਾ ਹੈ।
ਲੋਕ ਸਭਾ ਦੀ ਸੰਗਰੂਰ ਸੀਟ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਅੱਜ ਇੱਕ ਰਣਨੀਤੀ ਤਿਆਰ ਕੀਤੀ ਹੈ ਤੇ ਇਸ ਰਣਨੀਤੀ ਦੇ ਵਿੱਚ ਜਿਹੜੀ ਬੈਠਕ ਹੋਈ ਹੈ, ਉਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸ਼ਾਮਿਲ ਸਨ ਤੇ ਕੈਬਨਿਟ ਮੰਤਰੀ ਵੀ ਕਈ ਮੌਜੂਦ ਸਨ। ਇਸ ਵੇਲੇ ਸਾਡੇ ਨਾਲ ਨੇ ਅਮਨ ਅਰੋੜਾ, ਜਿਹੜੇ ਕੈਬਨਿਟ ਮਿਨਿਸਟਰ ਨੇ, ਉਹ ਵੀ ਇਸ ਮੀਟਿੰਗ ਦਾ ਹਿੱਸਾ ਸਨ। ਗੱਲ ਕਰਦੇ ਹਾਂ ਕਿਸ ਤਰ੍ਹਾਂ ਦੀ ਨਾਲ ਜਿਹੜੀ ਮੀਟਿੰਗ ਹੈ, ਕੀ ਕੀ ਰਣਨੀਤੀ ਜਿਹੜੀ ਹੈਗੀ ਹੈ ਸੰਗਰੂਰ ਨੂੰ ਜਿੱਤਣ ਵਾਸਤੇ ਕੀਤੀ ਗਈ ਹੈ।
ਦੇਖੋ, ਸਾਡੇ ਰਣਨੀਤੀ ਬੜੀ ਸਿੰਪਲ ਹੁੰਦੀ ਹੈ ਜੀ ਕਿ ਕੰਮ ਕਰੋ ਤੇ ਉਹਨਾਂ ਕੰਮਾਂ ਨੂੰ ਲੋਕਾਂ ਤੱਕ ਲੈ ਕੇ ਜਾਓ। ਦੋ ਸਾਲ ਦੇ ਵਿੱਚ ਬੇਮਿਸਾਲ ਕੰਮ ਨੇ ਜਿਹੜੇ ਉਹ ਭਗਵੰਤ ਮਾਨ ਸਰਕਾਰ ਨੇ ਕੀਤੇ ਨੇ, ਉਹਨਾਂ ਨੂੰ ਹੀ ਲੋਕਾਂ ਦੇ ਵਿੱਚ ਲੈ ਕੇ ਜਾਣਾ ਤੇ ਇਹੀ ਅੱਜ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਸੀਐਮ ਸਾਹਿਬ ਨੇ ਮੀਟਿੰਗ ਵਿੱਚ ਡਿਸਕਸ ਕੀਤਾ ਤੇ ਜਦੋਂ ਲੈ ਕੇ ਜਾਵਾਂਗੇ, ਲੋਕਾਂ ਨੇ ਕੰਮਾਂ ਨੂੰ ਐਪਰੀਸ਼ੀਏਟ ਕਰਨਾ ਤੇ ਤੇਰਾਂ ਜ਼ੀਰੋ ਕਰਕੇ ਦਿਖਾਵਾਂਗੇ।
ਸਰ, ਫੀਡਬੈਕ ਵੀ ਕਿਤੇ ਲਿਆ ਹੋਵੇਗਾ ਮੁੱਖ ਮੰਤਰੀ ਸਾਹਿਬ ਨੇ, ਕਿਉਂਕਿ ਵਿਧਾਇਕ ਵੀ ਸਨ ਤੇ ਤੁਸੀਂ ਵੀ ਉਸ ਮੀਟਿੰਗ ਦਾ ਹਿੱਸਾ ਸਨ। ਫੀਡਬੈਕ ਕੀ ਮਿਲ ਰਹੀ ਹੈ ਲੋਕਾਂ ਦੀ?
ਇਹ ਜਿਹੜਾ ਉਹਨਾਂ ਨੇ ਨਾਅਰਾ ਦਿੱਤਾ ਸੀਗਾ ਤੇਰਾਂ ਜ਼ੀਰੋ ਦਾ, ਉਹ ਕੰਮਾਂ ਦੇ ਆਧਾਰ ਦੇ ਉੱਪਰ ਔਰ ਫੀਡਬੈਕ ਦੇ ਆਧਾਰ ਦੇ ਉੱਪਰ ਹੀ ਦਿੱਤਾ ਸੀਗਾ। ਲੋਕਾਂ ਦੇ ਮੁੱਢਲੇ ਕੰਮ ਜਿਨ੍ਹਾਂ ਨੂੰ ਲੋਕ ਲੰਬੇ ਸਮੇਂ ਤੋਂ ਹੋਣਾ ਲੋਚਦੇ ਸੀਗੇ, ਉਹ ਪੂਰੇ ਦੋ ਸਾਲਾਂ ਦੇ ਵਿੱਚ ਹੋ ਚੁੱਕੇ ਤੇ ਇਸ ਚੀਜ਼ ਦੀ ਇੱਕ ਪ੍ਰੋ ਇਨਕੰਬੈਂਸੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਫੇਵਰ ਦੇ ਵਿੱਚ ਹੈਗੀ।
ਸਰ, ਸੰਗਰੂਰ ਜਿਹੜੀ ਹੈਗੀ ਹੈ ਇੱਕ ਇਹੋ ਜਿਹੀ ਸੀਟ ਹੈ ਜਿਸ ਨੇ ਆਧਾਰ ਰੱਖਿਆ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪੰਜਾਬ ਦੇ ਵਿੱਚ। ਹਾਲਾਂਕਿ ਪਿਛਲੀ ਵਾਰ ਜਦੋਂ ਇਲੈਕਸ਼ਨ ਹੋਏ ਸੀ, ਬਾਈ ਇਲੈਕਸ਼ਨ, ਉਹ ਉਸ ਵੇਲੇ ਪਾਰਟੀ ਨੂੰ ਨਿਰਾਸ਼ਾ ਹੱਥ ਲੱਗੀ ਸੀ। ਕੀ ਉਹ ਨਿਰਾਸ਼ਾ ਜਿਹੜੀ ਹੈਗੀ ਚੁਣੌਤੀ ਬਣ ਸਕਦੀ ਹੈ ਇਸ ਵਾਰ?
ਨਹੀਂ, ਪਿਛਲੀ ਵਾਰੀ ਸਰਕਮਸਟੈਂਸਸ ਹੋਰ ਸੀਗੇ ਜੀ। ਪਿਛਲੀ ਵਾਰੀ ਸਾਰੀ ਪੋਲੀਟੀਕਲ ਪਾਰਟੀਆਂ ਆਪਦੀ ਜਿੱਤ ਦੀ ਲੜਾਈ ਨਹੀਂ ਲੜ ਰਹੀਆਂ ਸੀਗੀਆਂ, ਆਮ ਆਦਮੀ ਪਾਰਟੀ ਨੂੰ ਹਰਾਉਣ ਦੇ ਲਈ ਉਹ ਇਕੱਠੀਆਂ ਹੋ ਗਈਆਂ ਸੀਗੀਆਂ, ਜਿਹਦੀ ਵਜ੍ਹਾ ਕਰਕੇ ਸਾਨੂੰ ਪੰਜ ਹਜ਼ਾਰ ਤੇ ਹਾਰ ਦਾ ਮੂੰਹ ਦੇਖਣਾ ਪਿਆ। ਪਰ ਉਹ ਸਥਿਤੀ ਹੈ ਜਿਹੜੀ ਹਰ ਇਲੈਕਸ਼ਨ ਨਾ ਜੀ, ਉਹਦੇ ਪਰਮਿਊਟੇਸ਼ਨ ਕੰਬੀਨੇਸ਼ਨ ਡਿਫਰੈਂਟ ਹੁੰਦੇ ਨੇ ਤੇ ਇਸ ਵਾਰੀ ਉਦੋਂ ਸਰਕਾਰ ਬਣੀ ਨੂੰ ਸਿਰਫ ਤਿੰਨ ਮਹੀਨੇ ਹੋਏ ਸੀਗੇ, ਸਾਡੇ ਕੋਲ ਕੰਮ ਕਹਿਣ ਨੂੰ ਵੀ ਕੁਝ ਨਹੀਂ ਸੀਗੇ। ਹੁਣ ਦੋ ਸਾਲਾਂ ਦੇ ਵਿੱਚ ਇੰਨੇ ਕੰਮ ਨੇ ਜਿਹੜੇ ਕਿ ਜਦੋਂ ਅਸੀਂ ਗਿਣਾਉਂਦੇ ਆ ਤੇ ਲੋਕ ਪਹਿਲਾਂ ਹੀ ਉਹਨਾਂ ਗੱਲਾਂ ਨੂੰ ਐਪਰੀਸ਼ੀਏਟ ਕਰਦੇ ਨੇ, ਭਈ ਕੰਮ ਤਾਂ ਬਹੁਤ ਹੋ ਗਏ। ਆਹੀ ਚੀਜ਼ਾਂ ਹੁੰਦੀਆਂ ਨੇ।
ਅਰਵਿੰਦ ਕੇਜਰੀਵਾਲ ਜਿਹੜੇ ਪਾਰਟੀ ਪ੍ਰਮੁੱਖ ਨੇ, ਉਹਨਾਂ ਦੀ ਸਿਹਤ ਨੂੰ ਲੈ ਕੇ ਵੀ ਇੱਕ ਚਿੰਤਾਜਨਕ ਖਬਰ ਜਿਹੜੀ ਹੈਗੀ ਹੈ ਉਹ ਅੱਜ ਬਾਹਰ ਆਈ ਹੈ ਜੇਲ੍ਹ ਤੋਂ ਕਿ ਉਹਨਾਂ ਦਾ ਵਜ਼ਨ ਜਿਹੜਾ ਹੈਗਾ ਉਹ ਘਟ ਰਿਹਾ। ਚਿੰਤਾ ਵਾਲੀ ਗੱਲ ਹੈ ਵੱਡੀ।
ਦੇਖੋ, ਅਰਵਿੰਦ ਜੀ ਹਾਈਲੀ ਡਾਇਬਟਿਕ ਨੇ, ਉਹਨਾਂ ਦੇ ਸ਼ੂਗਰ ਲੈਵਲਸ ਬੜੇ ਮੋਨੀਟਰ ਕਰਨੇ ਪੈਂਦੇ ਨੇ, ਇਨਸੂਲਿਨ ਲਗਾਉਂਦੇ ਨੇ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਹਾਈਲੀ ਡਾਇਬਟਿਕ ਵਿਅਕਤੀ ਦੇ ਨਾਲ, ਇੱਕ ਸਿਟਿੰਗ ਸੀਐਮ ਦੇ ਨਾਲ ਇਹੋ ਜਿਹਾ ਵਰਤਾਰਾ ਜਿਹੋ ਜਿਹਾ ਈਡੀ ਕਰ ਰਹੀ ਹੈ, ਇਹ ਮੰਦਭਾਗਾ ਹੈ। ਉਹਨਾਂ ਦੇ ਲਈ ਇਕੱਲਾ ਉਹਨਾਂ ਦਾ ਪਰਿਵਾਰ ਹੀ ਨਹੀਂ, ਪੂਰਾ ਦੇਸ਼ ਚਿੰਤਿਤ ਹੈ ਜੀ।
ਕਈ ਲੀਡਰ ਹਾਲਾਂਕਿ ਜੇਲ੍ਹ ਦੇ ਵਿੱਚ ਨੇ, ਜਿਹੜੀ ਟੌਪ ਲੀਡਰਸ਼ਿਪ ਹੈ, ਸੰਜੇ ਸਿੰਘ ਨੂੰ ਬੇਲ ਮਿਲ ਗਈ ਹੈ। ਸਰ, ਕਿਸ ਤਰ੍ਹਾਂ ਦੇ ਨਾਲ ਇਸ ਦਾ ਅਸਰ ਪਵੇਗਾ ਖਾਸ ਤੌਰ ਤੇ ਰਾਜਨੀਤੀ ਤੇ?
ਝੂਠਾ ਐਲੀਗੇਸ਼ਨ ਸੀਗਾ ਜੀ, ਝੂਠਾ ਕੇਸ ਸੀਗਾ ਜੀ, ਸੰਜੇ ਭਈਆ ਨੂੰ ਚੱਕ ਕੇ ਲੈ ਕੇ ਗਏ ਸੀਗੇ। ਕੱਲ ਮੂੰਹ ਦਿਖਾਣੀ ਪਈ ਈਡੀ ਨੂੰ ਸੁਪਰੀਮ ਕੋਰਟ ਦੇ ਵਿੱਚ ਤੇ ਬੇਲ ਮਿਲ ਗਈ ਹੈ। ਇਹੀ ਕੰਮ ਆਉਣ ਵਾਲੇ ਦਿਨਾਂ ਦੇ ਵਿੱਚ ਮਨੀਸ਼ ਜੀ ਨਾਲ, ਸਤਿੰਦਰ ਜੈਨ ਜੀ ਨਾਲ ਤੇ ਕੇਜਰੀਵਾਲ ਸਾਹਿਬ ਨਾਲ ਹੋਏਗਾ, ਕਿਉਂਕਿ ਕੇਸ ਟੋਟਲੀ ਝੂਠਾ ਹੈ ਜਿਹਦੇ ਵਿੱਚ ਫਸਾਇਆ ਜਾ ਰਿਹਾ, ਸਿਰਫ ਆਵਾਜ਼ ਨੂੰ ਦਬਾਉਣ ਦੇ ਲਈ, ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੇ ਲਈ।
ਤੇਰਾਂ ਸੀਟਾਂ ਦੇ ਜਿੱਤ ਦਾ ਦਾਅਵਾ ਇੱਕ ਵੱਡਾ ਦਾਅਵਾ ਹੈ ਸਰ, ਕੀ ਦੋ ਸਾਲ ਦੇ ਵਿੱਚ ਪਾਰਟੀ ਇਹੋ ਜਿਹੇ ਕੰਮ ਕਰ ਚੁੱਕੀ ਹੈ ਕਿ ਲੋਕ ਇੰਨਾ ਪਿਆਰ ਦੇਣ ਤੁਹਾਨੂੰ ਕਿ ਤੇਰਾਂ ਦੀ ਤੇਰਾਂ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ?
ਨਹੀਂ ਦੇਖੋ, ਇਹ ਤਾਂ ਮੈਂ ਉਹ ਜਿਵੇਂ ਕਹਿੰਦੇ ਨੇ ਘੁਮਿਆਰੀ ਤਾਂ ਆਪਦੇ ਭਾਂਡੇ ਨੂੰ ਸਲਾਹੁੰਦੀ ਹੁੰਦੀ ਹੈ। ਮੈਂ ਤਾਂ ਕਹੂੰਗਾ ਹੀ ਮੇਰੀ ਸਰਕਾਰ ਨੇ ਕੰਮ ਬਹੁਤ ਵਧੀਆ ਕਰ ਦਿੱਤੇ। ਇਹ ਤਾਂ ਤੁਸੀਂ ਲੋਕਾਂ ਤੋਂ ਜਾ ਕੇ ਪੁੱਛੋ ਨਾ, ਉਹ ਦੱਸਣਗੇ। ਜਦੋਂ ਤੁਸੀਂ ਕਿਸਾਨਾਂ ਕੋਲੇ ਬੈਠ ਜਾਓ, ਉਹ ਕਹਿੰਦੇ ਨੇ ਵੀ ਹਾਂ ਭਾਈ ਬਿਜਲੀ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਆਈ ਹੈ, ਫਸਲ ਨਾਲ ਦੀ ਨਾਲ ਚੱਕੀ ਗਈ ਹੈ। ਉਹ ਕਹਿੰਦੇ ਨੇ ਕਿ ਸਾਡੇ ਖੇਤਾਂ ਦੇ ਵਿੱਚ ਪਿਛਲੇ ਤੀਹ ਸਾਲ ਜਿਹੜਾ ਪਾਣੀ ਨਹੀਂ ਪਹੁੰਚਿਆ ਸੀਗਾ ਉਹ ਪਹੁੰਚ ਗਿਆ। ਨੌਜਵਾਨਾਂ ਨੂੰ ਪੁੱਛ ਲਓ, ਉਹ ਕਹਿੰਦੇ ਨੇ ਹਾਂਜੀ ਸਾਨੂੰ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਨੌਕਰੀਆਂ ਮਿਲੀਆਂ ਨੇ। ਸੋ ਕਿਸੇ ਬਿਮਾਰ ਨੂੰ ਪੁੱਛ ਲਓ, ਉਹ ਕਹਿੰਦੇ ਜੀ ਮੁਹੱਲਾ ਕਲੀਨਿਕ ਦੇ ਵਿੱਚ ਜਾ ਕੇ ਮੈਂ ਇਲਾਜ ਕਰਾ ਕੇ ਆਇਆ, ਮੇਰੀ ਚਵੰਨੀ ਨਹੀਂ ਲੱਗੀ ਹੈਗੀ। ਸਰਕਾਰੀ ਸਕੂਲ ਨੇ ਜਿਹੜੇ ਉਹ ਪ੍ਰਾਈਵੇਟਾਂ ਨਾਲੋਂ ਬਿਹਤਰ ਹੋ ਗਏ। ਇਹ ਤਾਂ ਲੋਕ ਕਹਿੰਦੇ ਨੇ ਜੀ, ਮੈਂ ਨਹੀਂ ਕਹਿ ਰਿਹਾ ਹੈਗਾ। ਸੋ ਤੁਸੀਂ ਜਾ ਕੇ ਤੇ ਗਰਾਊਂਡ ਤੇ ਸਰਵੇ ਕਰਕੇ ਆਓ, ਇੱਕ ਚੰਗਾ ਪੋਜ਼ਿਟਿਵਿਟੀ ਵਾਲਾ ਮਾਹੌਲ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਬਣਿਆ ਹੋਇਆ ਹੈ।
ਬਹੁਤ ਸ਼ੁਕਰੀਆ। ਤਾਂ ਇਹ ਸਨ ਅਮਨ ਅਰੋੜਾ, ਜਿਹੜੇ ਦਾਅਵਾ ਕਰ ਰਹੇ ਨੇ ਕਿ ਨਾ ਕੇਵਲ ਸੰਗਰੂਰ ਬਲਕਿ ਪੰਜਾਬ ਦੇ ਵਿੱਚ ਤੇਰਾਂ ਦੀ ਤੇਰਾਂ ਸੀਟਾਂ ਜਿਹੜੀਆਂ ਹੈਗੀਆਂ ਉਹ ਆਮ ਆਦਮੀ ਪਾਰਟੀ ਜਿੱਤੇਗੀ। ਕੈਮਰਾਮੈਨ ਅਮਿਤ ਦੇ ਨਾਲ ਕੁਲਵੀਰ ਦੀਵਾਨ, ਇੰਡੀਆ ਨਿਊਜ਼, Chandigarh.